ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੰਗੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਆ ਜਰਸੀ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਆ ਕਾਲੀ ਗਾਂ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਹੁਣ ਗੱਲਬਾਤ ਕਰਦੇ ਹਾਂ। ਤੇ ਇਹ ਹੁੰਦਾ ਵੀ ਜਿਹੜੇ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ ਤੇ ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਆਪਣੀ ਚਵਾਈ ਜ਼ਰੂਰ ਦੋ ਟਾਈਮ ਕਰਕੇ ਖੜਿਆ ਕਰੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਵੀਰ ਜੀ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਜੇ।
ਚਲੋ ਕਿਰਪਾ ਚਾਹੀਦੀ ਜੇ। ਤੇ ਵੇਖ ਲਈ ਲੋਹੜੀ ਫਿਰ?
ਲੋਹੜੀ ਵੇਖ ਲਈ ਵੀਰ ਜੀ।
ਠੀਕ ਆ।
ਹਾਂਜੀ।
ਤੇ ਅੱਜ ਲਿਆਂਦੀਆਂ ਦੋ ਗਾਵਾਂ ਫਿਰ?
ਹਾਂਜੀ, ਇੱਕ ਤੋਕੜ ਗੱਭਣ ਜੇ ਤੇ ਇੱਕ ਬੱਚੇ ਤੋਂ ਬਿਨਾਂ ਜੇ, ਜਰਸੀ ਵਿੱਚ।
ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਆ।
ਹਾਂਜੀ।
ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲਾਂ ਤੋਕੜ ਗੱਭਣ ਹੀ ਵਿਖਾ ਦਿੰਦੇ ਆ।
ਠੀਕ ਆ।
ਆ ਬਾਬਾ ਕਾਲ ਫੋਨ ਚੁੱਕੋ, ਉਹਨੂੰ ਪੁੱਛੀ ਕਹੀਂ ਪਿੰਡ ਹੀ ਆ।
ਕਿੰਨੇ ਚਿਰ ਦੀ ਚੈੱਕ ਪਾਸ ਚੇ ਵਾਲੀ?
ਇਹ ਭਾਈ ਛੇ ਮਹੀਨੇ ਦੀ ਚੈੱਕ ਪਾਸ ਜੇ।
ਅੱਛਾ।
ਦੁੱਧ ਪੰਜ ਛੇ ਕਿਲੋ ਜੀ।
ਅੱਛਾ।
ਹਾਂਜੀ।
ਦੁੱਧ ਦਿੰਦੀ ਜੀ ਉਤਰਾ?
ਦੁੱਧ ਭਾਈ ਮੈਂ ਚੋ ਕੇ ਲਿਆਇਆ ਹੁਣੇ ਜੇ।
ਅੱਛਾ।
ਬਰੇ ਬਰੇ ਦਾ ਦਿਨ ਆ, ਪਹਿਲੇ ਨਿਕਲਣ ਨੂੰ ਜੀ ਨਹੀਂ ਕੀਤਾ। ਪਤਾ ਕੋਈ ਕਿਸੇ ਵੀ ਨੇ ਪੈਕ ਸ਼ੈਕ ਲਾਇਆ ਹੁੰਦਾ।
ਹਾਂਜੀ ਹਾਂਜੀ।
ਹੁਣ ਆਪਾਂ ਸੋਫੀ ਸਾਰੇ ਥੋੜੀ ਸੋਫੀ ਆ।
ਆਹ ਨਾਲੇ ਦਿਨ ਤਿਉਹਾਰ ਫਿਰ।
ਤੇ ਉਹ ਹੁਣੇ ਵਹਿੜਾ ਵੀਰ ਜੀ ਗੱਡੀ ਵਾਲਾ ਮੇਰਾ ਖਲੋਤਾ ਹੀ ਆ।
ਹਾਂਜੀ ਹਾਂਜੀ।
ਇਹ ਲਾ ਕੇ ਰੱਸੇ ਬਦਲਿਆ, ਪੁਰਾਣੇ ਰੱਸੇ ਆ ਲਾ ਕੇ ਸੁੱਟੇ ਜੇ।
ਠੀਕ ਹੈ। ਠੀਕ ਆ।
ਹਾਂਜੀ ਹਾਂਜੀ।
ਚਲੋ ਖੋਲੋ ਫਿਰ, ਤੋਰ ਦਈਏ। ਆਹ ਥਾਣੇ ਤੇ ਦੇਖ ਸਕਦੇ ਜੀ, ਹੁਣੇ ਕਹਿੰਦੇ ਚੋ ਕੇ ਪਾਸ ਕਰਕੇ ਲਿਆਂਦੀ ਹੈ।
ਆਪਾਂ ਚੈੱਕ ਕਰਾ ਕੇ ਲਈ ਉੱਥੋਂ।
ਅੱਛਾ।
ਕੋਈ ਵੀਰ ਭਰਾ ਭਾਵੇਂ ਸਾਡੀ ਗਾਰੰਟੀ ਤੇ ਲੈ ਜਾਏ ਤੇ ਭਾਵੇਂ ਦੋਵਾਂ ਦਿਨਾਂ ਤੋਂ ਆਪਣੇ ਘਰ ਚੈੱਕ ਕਰਾ ਲੇ।
ਦੋ ਦਿਨਾਂ ਤੱਕ ਕਹਿੰਦੇ ਕੋਈ ਆਪਣੇ ਘਰੇ ਵੀ ਕੋਈ ਚੈੱਕ ਕਰਾ ਲੇ।
ਨਹੀਂ ਵੀ ਕਿਸੇ ਵੀਰ ਭਰਾ ਨੇ ਕਰਾਉਣੀ ਤਾਂ ਵੀ ਆਪਣੀ ਗਾਰੰਟੀ ਹੈ।
ਚਲੋ ਫਿਰ ਵੀ ਚੈੱਕ ਕਰਾ ਲੇ ਕੋਈ ਜਾ ਕੇ ਆਪਣੇ ਘਰੇ, ਦੋ ਦਿਨਾਂ ਦੇ ਵਿੱਚ ਵਿੱਚ ਕਹਿੰਦੇ ਕੋਈ ਚੈੱਕ ਕਰਾ ਲੇ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਆਪਣੇ ਮੁਫਤ ਵਾਲੇ ਹੁੰਦੇ ਆ।
ਕਿੰਨਾ ਕੁ?
ਸਤਾਰਾਂ ਹਜ਼ਾਰ ਰੁਪਈਆ।
ਅੱਛਾ, ਸਤਾਰਾਂ ਹਜ਼ਾਰ ਦੀ।
ਦੱਸੋ ਕੀ ਮਾਨਦਾਨ ਕਰਨਾ ਜੀ?
ਹਜ਼ਾਰ ਦੋ ਹਜ਼ਾਰ ਛੱਡ ਦੋ ਕੋਈ।
ਛੱਡ ਦਾਂਗੇ ਭਾਜੀ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਹੈ?
ਸੱਜਰ ਭਾਈ ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਦੂਗੀ।
ਅੱਛਾ।
ਹਾਂਜੀ, ਬਾਕੀ ਦੁੱਧ ਦਾ ਮਈਆਂ ਵਾਲਾ ਹੁੰਦਾ ਹੈ, ਸਿੰਪਲ ਸਿੰਪਲ ਬੜਾ ਹੁੰਦਾ।
ਠੀਕ ਆ। ਇਹ ਆ ਵੀ ਚਲੋ ਹੁਣ ਵੀ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ।
ਵਧੀਆ ਵਧੀਆ ਭਾਈ ਫੇਰ ਚਾਲੀ ਹਜ਼ਾਰ ਦੀ ਵਛੀ ਜਦੋਂ ਸੂਣੀ। ਅੱਜ ਤੇ ਮੁਫਤ ਦੇ ਭਾਅ ਦੇਣ ਨੇ, ਇੰਨੇ ਦੀਆਂ ਤੋਕੜਾਂ ਆਉਂਦੀਆਂ।
ਹਾਂਜੀ ਹਾਂਜੀ। ਤੇ ਆਹ ਜਰਸੀ ਜੇ ਹੁਣ?
ਇਹ ਜਰਸੀ ਭਾਜੀ।
ਇਹ ਕਿੰਨਾ ਦਾ ਕਿੰਨਾ ਦੁੱਧ ਦੇ ਦੇਗਾ?
ਭਾਈ ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਥਣ ਵੀ ਤੇ ਦਿਖਾਈ ਦਈਏ ਤੁਹਾਨੂੰ ਲੱਗ।
ਠੰਡੀ ਠੰਡੀ ਬੜੀ। ਥਾਂ ਥੁਣ ਭਾਜੀ ਵਿਖਾ ਦਿਓ, ਬਾਹਲੀ ਠੰਡੀ ਆ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਕੋਲ ਦੁੱਧ?
ਵਿਖਾ ਵੇਖੋ ਭਾਜੀ, ਵੇਖੋ ਥਣ ਵੇਖੋ ਵਛੀ ਨੂੰ ਲੱਗਾ। ਇਹਦਾ ਨਾ ਭਾਜੀ ਵਿਖਾ ਨਹੀਂ ਵਛੀ ਦਾ, ਚੱਡੀ ਨਿੱਗਰ ਰੱਖਦੀ, ਦੁੱਧ ਸੱਤ ਅੱਠ ਕਿਲੋ ਜੀ ਪੱਕਾ ਭਾਜੀ, ਅੱਠ ਕਿਲੋ ਦੁੱਧ ਜੀ।
ਅੱਛਾ, ਹੈਗਾ ਪੱਕਾ ਦੁੱਧ? ਤੋਰੋ ਫਿਰ ਇਹਨੂੰ।
ਬਰਾਕੀ ਬ੍ਰਾਂਡ ਕਰਕੇ ਲਈ ਆ, ਜਿਹੜੇ ਵੀਰ ਨੂੰ ਸਮਝ ਆ ਨਾ ਉਹਨੇ ਵੀਰ ਨੇ ਖੜਨੀ ਆ।
ਠੀਕ ਹੈ।
ਵੇਖ ਲਓ ਬੁੱਥੀ ਬਾਥੀ।
ਸੱਤ ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਹਜੇ ਉਹ ਦੇਖ ਸਕਦੇ ਗੱਡੀ ਵੀ ਬਾਹਰ ਹੀ ਖਲੋਤੀ ਹੈ।
ਚਾਚੇ ਨੂੰ ਦੱਸ ਦੇਣਾ ਵੀ।
ਗੁਰਦੁਆਰੇ ਦੱਸਤਾ ਮੈਨੂੰ।
ਤੇ ਉਤਨਾ ਥਣ ਥਣ ਪੂਰੇ ਜੇ ਵੀਰ ਜੀ?
ਮੈਂ ਕਿਹਾ ਵੀਰ ਜੀ, ਆਪਣੀ ਪਹਿਲਾਂ ਹੀ ਬੇਨਤੀ ਹੁੰਦੀ ਜੇ ਕੋਈ ਥਣ ਵੱਧ ਘੱਟ ਹੋਵੇ, ਕੋਈ ਥਣ ਵੱਧ ਘੱਟ ਹੋਵੇ ਆਪਾਂ ਜ਼ਿੰਮੇਵਾਰ ਆ, ਕੋਈ ਭੂਰ ਛੱਟਾ ਹੋਵੇ ਆਪਾਂ ਜ਼ਿੰਮੇਵਾਰ ਆ।
ਅੱਛਾ, ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਬਾਰਾਂ ਹਜ਼ਾਰ ਰੁਪਈਆ, ਮਾਨਤਾਨ ਕਰ ਦਾਂਗੇ।
ਅੱਛਾ, ਬਾਰਾਂ ਹਜ਼ਾਰ ਚ ਮਾਨਤਨ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਆ।
ਬਾਕੀ ਮੇਰਾ ਵੀਰ ਭਰਾ ਪਹਿਲੀ ਗੱਲ ਤਾਂ ਸਾਨੂੰ ਕਸਾਈ ਪਾ ਕੇ ਤੁਰੇ, ਤੇ ਜੇ ਨਹੀਂ ਤਾਂ ਸਾਨੂੰ ਦੱਸ ਕੇ ਮੇਰਾ ਵੀਰ ਭਰਾ ਤੁਰੇ, ਕਿਉਂਕਿ ਪਰਸੋਂ ਦੋ ਤਿੰਨ ਦਿਨ ਹੋ ਗਏ ਵੀਰ ਭਰਾ ਆਈ ਜਾਂਦੇ ਆ, ਅਗਲੇ ਬੰਨੇ ਮਾਲ ਹੁੰਦੀ ਆ, ਫਿਰ ਵੀਰ ਭਰਾ ਮੁੜਦਾ ਵਾ।
ਹਾਂਜੀ। ਅੱਛਾ ਜੀ। ਅੱਛਾ, ਠੀਕ ਆ।
ਹਾਂਜੀ, ਪਤਾ ਵੀਡੀਓ ਚੈੱਕ ਕਰ ਲਿਆ ਕਰੇ ਨਾ ਕਿੰਨੀ ਤਰੀਕ ਦੀ ਆ, ਦੱਸ ਕੇ ਆਵੇ ਜਾਂ ਸਾਈ ਪਾ ਕੇ ਆਵੇ ਡੰਗਰ
ਮਤਲਬ ਦੱਸ ਕੇ ਆਵੇ ਜਿੰਨੇ ਵੀ ਗੱਲ ਹੋਵੇ ਤੇ ਫੇਰ ਹੀ ਆਵੇ, ਜੇ ਨਹੀਂ ਗੱਲ ਹੁੰਦੀ ਮਤਲਬ ਫਿਰ ਕੋਈ ਨਾ ਆਵੇ, ਹਨਾ?
ਨਾ ਆਵੇ। ਕੱਲ੍ਹ ਨੂੰ ਨਵੇਂ ਸ਼ਹਿਰੋਂ ਬੰਦੇ ਆ ਗਏ ਵੇਚਣ ਵਾਲੇ ਬੰਦੇ ਬੰਦੇ ਵਿਚਾਰੇ, ਉਹ ਆਂਦੇ ਯਾਰ ਤੇਰਾ ਭਾਅ ਹੀ ਬੜਾ ਚੰਗਾ ਹੁੰਦਾ ਸੀ ਤੇ ਤਾਂ ਚੱਲ ਕੇ ਆਏ।
ਹਾਂਜੀ
ਮੈਂ ਕਿਹਾ ਵੀਰ ਜੀ ਹੁਣ ਲੋਹੜੀ ਲਾੜੀ ਦੋ ਤਿੰਨ ਦਿਨ ਮਾਲ ਲਿਆ ਨਹੀਂ ਗਿਆ, ਨਿਕਲੇ ਨਹੀਂ ਹੈਗੇ।
ਹਾਂਜੀ ਹਾਂਜੀ।
ਉਦਾਂ ਐਕਸਟਰਾ ਮਾਲ ਹੁੰਦਾ ਵੀਡੀਓ ਤੋਂ ਬਿਨਾਂ, ਪਰ ਹੁਣ ਤੁਹਾਨੂੰ ਪਤਾ ਦਿਨ ਦਿਹਾੜ ਚੱਲਣ ਡਿਆ ਹੈ।
ਠੀਕ ਹੈ ਜੀ।
ਬਾਕੀ ਮੁਫਤ ਦੇ ਭਾਅ ਆਪਣੀਆਂ ਵਛੀਆਂ ਜੇ।
ਤੇ ਬਾਕੀ ਕੋਈ ਫਿਰ ਵੀ ਤਸੱਲੀ ਕਰਕੇ ਨਾ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਜ਼ਰੂਰ ਜ਼ਰੂਰ ਵੀਰ ਜੀ, ਪੈਸੇ ਖਰਚਣੇ ਕਿਸੇ ਨੇ।